ਨਾਵਲ ਲਾਲੀ ਭਾਗ 14ਵਾਂ, ਲੇਖਕ ਗੁਰਵਿੰਦਰ ਸਿੱਧੂ। ਪਰ ਵੀਰੋ ਨੇ ਕੰਧ ਤੋਂ ਚੜ੍ਹਦੇ ਗੁੱਲੀ ਨੂੰ ਆਖਿਰ ਬਹੁਤ ਕੋਸ਼ਿਸ਼ ਤੋਂ ਬਾਅਦ ਫੜ ਹੀ ਲਿਆ ਸੀ। ਜਿਵੇਂ ਹੀ ਵੀਰੋ ਦੀ ਨਜ਼ਰ ਗੁੱਲੀ ਦੇ ਚਿਹਰੇ ਤੇ ਪਈ, ਵੀਰੋ ਵੀ ਹੱਕੀ-ਬੱਕੀ ਹੀ ਰਹਿ ਗਈ ਸੀ, ਕਿਉਂਕਿ ਸਾਰੇ ਹੀ ਗੁੱਲੀ ਨੂੰ ਸ਼ਰੀਫ ਤੇ ਚੰਗਾ ਮੁੰਡਾ ਸਮਝਦੇ ਸੀ। ਪਰ ਗੁੱਲੀ ਇੰਨੀ ਘਟੀਆ ਹਰਕਤ ਵੀ ਕਰ ਸਕਦਾ, ਕਿਸੇ ਨੇ ਕਦੇ ਸੋਚਿਆ ਵੀ ਨਹੀਂ ਸੀ। ਜਿਵੇਂ ਹੀ ਵੀਰੋ ਨੇ ਗੁੱਲੀ ਦੇ ਚਿਹਰੇ ਤੋਂ ਕੱਪੜਾ ਪਾਸੇ ਕੀਤਾ, ਗੁੱਲੀ ਦੇ ਚਿਹਰੇ ਦਾ ਰੰਗ ਵੀ ਉੱਡ ਗਿਆ ਸੀ। ਡਰ ਦੇ ਮਾਰੇ ਗੁੱਲੀ ਦੀਆਂ ਲੱਤਾਂ ਤੇ ਬਾਹਾਂ ਵੀ ਕੰਬਣ ਲੱਗ ਪਈਆਂ ਸੀ। ਗੁੱਲੀ ਨੂੰ ਫੜਨ ਵੇਲੇ ਡਿੱਗੀ ਵੀਰੋ ਇੱਕਦਮ ਹੀ ਉੱਠ ਖੜ੍ਹੀ ਹੋਈ, ਪਰ ਵੀਰੋ ਨੇ ਹਾਲੇ ਵੀ ਗੁੱਲੀ ਦਾ ਗੁੱਟ ਫੜਿਆ ਹੋਇਆ ਸੀ। ਵੀਰੋ ਖੜ੍ਹੀ ਹੋਈ, ਨਾਲ ਹੀ ਗੁੱਲੀ ਵੀ ਵੀਰੋ ਦੇ ਪੈਰਾਂ ਵਿੱਚ ਬੈਠ ਕੇ ਆਪਣੀ ਗਲਤੀ ਦੀ ਮਾਫ਼ੀ ਮੰਗਣ ਲੱਗ ਪਿਆ। ਲਾਲੀ ਦੀ ਦਿਲ ਚੀਰਵੀਂ ਚੀਕ ਨੇ ਵੀਰੋ ਦੇ ਸਾਹ ਵੀ ਸੂਤ ਦਿੱਤੇ ਸੀ। ਵੀਰੋ ਹਾਲੇ ਚੁੱਪਚਾਪ ਹੀ ਖੜ੍ਹੀ ਸੀ। ਪੈਰਾਂ ਵਿੱਚ ਬੈਠੇ ਗੁੱਲੀ ਨੂੰ ਪੈਰ ਨਾਲ ਠੇਡਾ ਮਾਰ ਕੇ ਗੁੱਸੇ ਨਾਲ ਪਰੇ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਗੁੱਲੀ ਵੀਰੋ ਦੇ ਪੈਰਾਂ ਵਿੱਚ ਬੈਠ ਕੇ ਰੋਣ ਲੱਗ ਪਿਆ ਸੀ। ਵੀਰੋ ਨੇ ਗੁੱਸੇ ਨਾਲ ਪੈਰਾਂ ਵਿੱਚ ਬੈਠੇ ਗੁੱਲੀ ਦੇ ਮੂੰਹ ਤੇ ਆਪਣਾ ਗੋਡਾ ਵੀ ਮਾਰਿਆ, ਪਰ ਗੁੱਲੀ ਵੀਰੋ ਦੇ ਪੈਰਾਂ ਨੂੰ ਛੱਡ ਹੀ ਨਹੀਂ ਰਿਹਾ ਸੀ। ਗੁੱਲੀ ਨੂੰ ਡਰ ਸੀ ਕਿ ਜੇਕਰ ਵੀਰੋ ਨੂੰ ਨਾ ਮਨਾਇਆ ਤਾਂ ਵੀਰੋ ਨੇ ਸਾਰੇ ਪਰਿਵਾਰ ਨੂੰ ਦੱਸ ਦੇਣਾ ਤੇ ਮੇਰੇ ਘਰੇ ਵੀ ਦੱਸ ਦੇਵੇਗੀ। ਗੁੱਲੀ ਨੂੰ ਕਿਸ਼ਨੇ ਤੋਂ ਵੀ ਡਰ ਆ ਰਿਹਾ ਸੀ, ਕਿਉਂਕਿ ਜੇਕਰ ਵੀਰੋ ਨੇ ਕਿਸ਼ਨੇ ਨੂੰ ਦੱਸ ਦਿੱਤਾ, ਕਿਸ਼ਨੇ ਨੇ ਗੁੱਲੀ ਨੂੰ ਬਹੁਤ ਜ਼ਿਆਦਾ ਕੁੱਟਣਾ ਸੀ। ਇਸ ਲਈ ਗੁੱਲੀ ਨੂੰ ਸਿਰਫ ਵੀਰੋ ਹੀ ਬਚਾ ਸਕਦੀ ਸੀ। ਇਸੇ ਕਰਕੇ ਹੀ ਗੁੱਲੀ ਵੀਰੋ ਦੇ ਪੈਰਾਂ ਨੂੰ ਛੱਡ ਹੀ ਨਹੀਂ ਰਿਹਾ ਸੀ। ਵੀਰੋ ਗੁੱਸੇ ਨਾਲ ਵਾਰ-ਵਾਰ ਗੁੱਲੀ ਨੂੰ ਠੇਡੇ ਮਾਰ ਰਹੀ ਸੀ, ਪਰ ਗੁੱਲੀ ਫਿਰ ਵੀ ਵੀਰੋ ਦੇ ਪੈਰਾਂ ਵਿੱਚ ਬੈਠਾ ਹੋਇਆ ਆਪਣੀ ਗਲਤੀ ਦੀ ਮਾਫ਼ੀ ਮੰਗ ਰਿਹਾ ਸੀ। ਪੈਰਾਂ ਨੂੰ ਹੌਲੀ-ਹੌਲੀ ਸਰਕਾਉਂਦੀ ਵੀਰੋ ਤੂੜੀ ਵਾਲੇ ਕੋਠੇ ਤੱਕ ਆ ਚੁੱਕੀ ਸੀ। ਗੁੱਲੀ ਦੇ ਨੱਕ ਤੇ ਵੀਰੋ ਦਾ ਗੋਡਾ ਵੱਜਣ ਨਾਲ ਖੂਨ ਨਿਕਲਣ ਲੱਗ ਪਿਆ ਸੀ, ਪਰ ਉਹ ਫਿਰ ਵੀ ਵੀਰੋ ਦੇ ਪੈਰਾਂ ਨੂੰ ਨਹੀਂ ਛੱਡ ਰਿਹਾ ਸੀ। ਗੁੱਲੀ ਦੇ ਨੱਕ ਤੇ ਵੀਰੋ ਦਾ ਗੋਡਾ ਵੱਜਣ ਨਾਲ ਗੁੱਲੀ ਦੇ ਨੱਕ ਵਿੱਚੋਂ ਨਿਕਲਦਾ ਖੂਨ ਕਦੇ-ਕਦੇ ਵੀਰੋ ਦੇ ਪੈਰਾਂ ਤੇ ਵੀ ਡਿੱਗ ਪੈਂਦਾ ਸੀ। ਵੀਰੋ ਉਵੇਂ ਹੀ ਪੈਰਾਂ ਨੂੰ ਸਰਕਾਉਂਦੀ ਤੂੜੀ ਵਾਲੇ ਅੰਦਰ ਆ ਗਈ। ਚਾਰੇ ਪਾਸੇ ਨਜ਼ਰ ਘੁਮਾ ਕੇ ਲਾਲੀ ਨੂੰ ਲੱਭਣ ਲੱਗ ਪਈ। ਲਾਲੀ ਹਾਲੇ ਵੀ ਉੱਥੇ ਹੀ ਪਈ ਸੀ ਜਿੱਥੇ ਗੁੱਲੀ ਨੇ ਲਿਆ ਕੇ ਸੁੱਟੀ ਸੀ। ਵੀਰੋ ਦੀ ਨਜ਼ਰ ਲਾਲੀ ਦੇ ਚਿਹਰੇ ਤੇ ਪਈ। ਲਾਲੀ ਹਾਲੇ ਵੀ ਰੋਈ ਜਾ ਰਹੀ ਸੀ। ਵੀਰੋ ਲਾਲੀ ਦੇ ਕੋਲ ਆ ਕੇ ਬੈਠ ਗਈ। ਲਾਲੀ ਦੇ ਸਿਰ ਤੇ ਹੱਥ ਫੇਰਦੀ ਵੀਰੋ ਨੇ ਲਾਲੀ ਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਕੇ ਹਿੱਕ ਨਾਲ ਲਾ ਲਿਆ। ਜਿਵੇਂ ਹੀ ਵੀਰੋ ਨੇ ਆਪਣਾ ਹੱਥ ਲਾਲੀ ਦੀ ਪਿੱਠ ਤੇ ਰੱਖਿਆ, ਵੀਰੋ ਦੇ ਹੱਥ ਨੂੰ ਗਿਲਗਿਲਾ ਮਹਿਸੂਸ ਹੋਇਆ। ਵੀਰੋ ਨੇ ਆਪਣਾ ਹੱਥ ਖੂਨ ਨਾਲ ਲਿਬੜਿਆ ਹੋਇਆ ਦੇਖਿਆ। ਖੂਨ ਦੇਖ ਕੇ ਵੀਰੋ ਇੱਕਦਮ ਹੀ ਬਹੁਤ ਜ਼ਿਆਦਾ ਡਰ ਗਈ। ਵੀਰੋ ਨੂੰ ਲੱਗਿਆ ਕਿ ਲਾਲੀ ਨਾਲ ਬਹੁਤ ਗਲਤ ਹੋ ਚੁੱਕਿਆ ਹੈ। ਵੀਰੋ ਆਪਣੀ ਚੁੰਨੀ ਨਾਲ ਲਾਲੀ ਦਾ ਮੂੰਹ ਪੂੰਝਣ ਲੱਗ ਪਈ।
ਤੇ ਰੋ ਰਹੀ ਲਾਲੀ ਨੂੰ ਚੁੱਪ ਕਰਵਾਉਣ ਦੀ ਕੋਸ਼ਿਸ਼ ਕਰਨ ਲੱਗ ਪਈ। ਲਾਲੀ ਦੀ ਢੂਹੀ ਵਿੱਚ ਇੱਕ ਕਿੱਲ ਖੁੱਭਣ ਕਰਕੇ ਖੂਨ ਨਿਕਲ ਆਇਆ ਸੀ ਤੇ ਗੁੱਲੀ ਦੁਆਰਾ ਲਾਲੀ ਨੂੰ ਥੱਲੇ ਸੁੱਟਣ ਕਰਕੇ ਥੱਲੇ ਪਈਆਂ ਛੱਟੀਆਂ ਦੇ ਟੋਟੇ ਤੇ ਹੋਰ ਸਾਮਾਨ ਨੇ ਲਾਲੀ ਦੇ ਦਰਦ ਨੂੰ ਹੋਰ ਵੀ ਜ਼ਿਆਦਾ ਵਧਾ ਦਿੱਤਾ ਸੀ ਤੇ ਢੂਹੀ ਦੀ ਸੱਟ ਨੂੰ ਹੋਰ ਵੀ ਜ਼ਿਆਦਾ ਉਚੇੜ ਦਿੱਤਾ ਸੀ, ਜਿਸ ਕਰਕੇ ਲਾਲੀ ਦੀ ਕਮੀਜ਼ ਵੀ ਖੂਨ ਨਿਕਲ ਕੇ ਲਿਬੜੀ ਹੋਈ ਸੀ। ਵੀਰੋ ਨੇ ਥੱਲੇ ਪਈ ਲਾਲੀ ਨੂੰ ਖੜ੍ਹੀ ਕੀਤਾ, ਅੰਦਰ ਜਾ ਕੇ ਹੱਥ ਪੈਰ ਧੋ ਕੇ ਕੱਪੜੇ ਬਦਲਣ ਲਈ ਕਿਹਾ। ਵੀਰੋ ਨੇ ਲਾਲੀ ਨੂੰ ਚੁੱਪ ਕਰਵਾਉਣ ਲਈ ਲਾਲੀ ਦੇ ਸਾਹਮਣੇ ਹੀ ਗੁੱਲੀ ਦੇ ਮੂੰਹ ਤੇ ਤਿੰਨ ਚਾਰ ਚਪੇੜਾਂ ਮਾਰ ਦਿੱਤੀਆਂ। ਗੁੱਸੇ ਵਿੱਚ ਗੁੱਲੀ ਨੂੰ ਗਾਲ੍ਹਾਂ ਵੀ ਕੱਢਣ ਲੱਗ ਪਈ। ਗੁੱਲੀ ਨੀਵੀਂ ਪਾ ਕੇ ਹੀ ਖੜ੍ਹਾ ਹੋਇਆ ਸੀ। ਹੁਣ ਗੁੱਲੀ ਅੱਖ ਚੱਕ ਕੇ ਵੀ ਲਾਲੀ ਵੱਲ ਨਹੀਂ ਵੇਖ ਰਿਹਾ ਸੀ। ਵੀਰੋ ਗੁੱਲੀ ਨੂੰ ਬੋਲ ਰਹੀ ਸੀ ਤੇ ਲਾਲੀ ਵੀਰੋ ਦੇ ਪਿੱਛੇ ਹਾਲੇ ਵੀ ਡਰੀ ਹੋਈ ਖੜ੍ਹੀ ਸੀ। ਵੀਰੋ ਦੇ ਹੱਥ ਤੇ ਲੱਗੇ ਖੂਨ ਨੇ ਵੀਰੋ ਨੂੰ ਹੋਰ ਵੀ ਜ਼ਿਆਦਾ ਡਰਾ ਦਿੱਤਾ ਸੀ। ਵੀਰੋ ਨੇ ਭਾਵੇਂ ਇੱਕ ਨਜ਼ਰ ਨਾਲ ਲਾਲੀ ਦੇ ਪੂਰੇ ਸਰੀਰ ਨੂੰ ਪਰਖ ਲਿਆ ਸੀ, ਪਰ ਫਿਰ ਵੀ ਵੀਰੋ ਬਹੁਤ ਜ਼ਿਆਦਾ ਘਬਰਾਈ ਹੋਈ ਸੀ, ਕਿਉਂਕਿ ਘਰ ਵਿੱਚ ਸਿਰਫ ਲਾਲੀ ਤੇ ਵੀਰੋ ਹੀ ਸੀ ਤੇ ਸਭ ਨੇ ਲਾਲੀ ਬਾਰੇ ਹੁਣ ਵੀਰੋ ਤੋਂ ਹੀ ਸਵਾਲ ਕਰਨੇ ਸੀ ਤੇ ਵੀਰੋ ਕੋਲ ਇਹਨਾਂ ਸਵਾਲਾਂ ਦਾ ਕੋਈ ਜਵਾਬ ਨਹੀਂ ਹੋਣਾ ਸੀ। ਲਾਲੀ ਦੀਆਂ ਅੱਖਾਂ ਹਾਲੇ ਵੀ ਹੰਝੂਆਂ ਨਾਲ ਭਰੀਆਂ ਹੋਈਆਂ ਸੀ। ਗੁੱਲੀ ਵੀਰੋ ਦੇ ਸਾਹਮਣੇ ਨੀਵੀਂ ਪਾਈ ਖੜ੍ਹਾ ਸੀ। ਗੁੱਲੀ ਨੂੰ ਧੱਕੇ ਮਾਰ ਕੇ ਪਾਸੇ ਕਰਦੀ ਵੀਰੋ ਲਾਲੀ ਨੂੰ ਅੰਦਰ ਭੇਜਣ ਲਈ ਤੇ ਮੂੰਹ ਹੱਥ ਧੋਣ ਲਈ ਫਿਰ ਤੋਂ ਕਹਿਣ ਲੱਗੀ, ਪਰ ਲਾਲੀ ਵੀਰੋ ਦੇ ਪਿੱਛੇ ਹੀ ਲੁਕ ਕੇ ਖੜ੍ਹੀ ਅੱਗੇ ਨਹੀਂ ਆ ਰਹੀ ਸੀ। ਵੀਰੋ ਨੇ ਲਾਲੀ ਵੱਲ ਆਪਣਾ ਚਿਹਰਾ ਘੁਮਾਇਆ ਤੇ ਲਾਲੀ ਦੇ ਚਿਹਰੇ ਨੂੰ ਆਪਣੇ ਹੱਥਾਂ ਵਿੱਚ ਘੁੱਟ ਕੇ ਪਿਆਰ ਦਾ ਦਿਲਾਸਾ ਦੇਣ ਲੱਗ ਪਈ। ਇੱਕ ਨਜ਼ਰ ਵੀਰੋ ਨੇ ਫਿਰ ਤੋਂ ਲਾਲੀ ਦੇ ਪੂਰੇ ਸਰੀਰ ਤੇ ਮਾਰੀ ਤੇ ਲਾਲੀ ਦੀ ਪਰਖ ਕੀਤੀ। ਲਾਲੀ ਨੂੰ ਪਿਆਰ ਨਾਲ ਘੁੱਟਦੀ ਵੀਰੋ ਲਾਲੀ ਦੇ ਸਿਰ ਤੇ ਪਿਆਰ ਨਾਲ ਹੱਥ ਫੇਰਨ ਲੱਗ ਪਈ। ਡਰੀ ਹੋਈ ਖੜ੍ਹੀ ਲਾਲੀ ਨੂੰ ਆਪਣੀ ਮਾਮੀ ਵੀ ਇੱਕਦਮ ਬਦਲੀ-ਬਦਲੀ ਲੱਗ ਰਹੀ ਸੀ। ਜਿਹੜੀ ਵੀਰੋ ਲਾਲੀ ਨੂੰ ਹਰ ਵਕਤ ਗਾਲ੍ਹਾਂ ਕੱਢਦੀ ਰਹਿੰਦੀ ਸੀ, ਉਹ ਵੀਰੋ ਹੁਣ ਲਾਲੀ ਨੂੰ ਆਪਣੇ ਬੱਚੇ ਵਾਂਗ ਹੀ ਪਿਆਰ ਕਰ ਰਹੀ ਸੀ। ਲਾਲੀ ਨੇ ਆਪਣੀ ਮਾਂ ਦਾ ਪਿਆਰ ਤਾਂ ਨਹੀਂ ਵੇਖਿਆ ਸੀ, ਪਰ ਹੁਣ ਲਾਲੀ ਦੀ ਮਾਮੀ ਵੀਰੋ ਤੋਂ ਮਾਂ ਵਰਗੇ ਪਿਆਰ ਦਾ ਅਹਿਸਾਸ ਹੋ ਰਿਹਾ ਸੀ। ਵੀਰੋ ਦੁਆਰਾ ਲਾਲੀ ਦੇ ਸਿਰ ਤੇ ਪਿਆਰ ਨਾਲ ਹੱਥ ਫੇਰਨਾ ਤੇ ਘੁੱਟ ਕੇ ਬਾਹਾਂ ਦੇ ਕਲਾਵੇ ਵਿੱਚ ਲੈਣਾ ਲਾਲੀ ਨੂੰ ਅੰਦਰ ਤੱਕ ਹਲੂਣਾ ਦੇ ਰਿਹਾ ਸੀ। ਵੀਰੋ ਦੀ ਮਮਤਾ ਅੱਗੇ ਲਾਲੀ ਨੂੰ ਆਪਣਾ ਸਾਰਾ ਦਰਦ ਪਲ ਵਿੱਚ ਹੀ ਭੁੱਲ ਗਿਆ। ਲਾਲੀ ਦੀਆਂ ਅੱਖਾਂ ਵਿੱਚੋਂ ਆਪਣੇ ਲਈ ਵੀਰੋ ਦਾ ਇੰਨਾ ਪਿਆਰ ਦੇਖ ਕੇ ਪਿਆਰ ਦੇ ਅੱਥਰੂ ਆਉਣ ਲੱਗ ਪਏ। ਵੀਰੋ ਨੇ ਫਿਰ ਤੋਂ ਲਾਲੀ ਨੂੰ ਘੁੱਟ ਕੇ ਆਪਣੀਆਂ ਬਾਹਾਂ ਦੇ ਕਲਾਵੇ ਵਿੱਚ ਲੈ ਲਿਆ। ਨਾਲ-ਨਾਲ ਵੀਰੋ ਇਹ ਵੀ ਸਮਝਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਕਿਤੇ ਲਾਲੀ ਨਾਲ ਸੱਚੀ ਤਾਂ ਕੁਝ ਗਲਤ ਨਹੀਂ ਕੀਤਾ ਗੁੱਲੀ ਨੇ।
ਵੀਰੋ ਨੇ ਪਹਿਲਾਂ ਵੀ ਲਾਲੀ ਦੇ ਸਾਰੇ ਸਰੀਰ ਨੂੰ ਚੰਗੀ ਤਰ੍ਹਾਂ ਪਰਖ ਲਿਆ ਸੀ, ਹੁਣ ਦੁਬਾਰਾ ਤੋਂ ਲਾਲੀ ਦੇ ਸਰੀਰ ਦੀ ਪਰਖ ਕਰ ਰਹੀ ਸੀ। ਢੂਹੀ ਵਿੱਚੋਂ ਨਿਕਲੇ ਖੂਨ ਨਾਲ ਗਿੱਲੇ ਹੋਏ ਕੱਪੜੇ ਵੀਰੋ ਦਾ ਧਿਆਨ ਉਸ ਪਾਸੇ ਲੈ ਜਾਂਦੇ। ਜਿਵੇਂ ਹੀ ਵੀਰੋ ਦਾ ਹੱਥ ਲਾਲੀ ਦੀ ਢੂਹੀ ਤੇ ਉਸ ਜਗ੍ਹਾ ਤੇ ਲੱਗਾ ਜਿੱਥੇ ਉਹ ਕਿੱਲ ਖੁੱਭਿਆ ਹੋਇਆ ਸੀ, ਲਾਲੀ ਨੂੰ ਦਰਦ ਹੋਇਆ ਤੇ ਲਾਲੀ ਦੇ ਮੂੰਹ ਵਿੱਚੋਂ ਚੀਕ ਨਿਕਲੀ। ਵੀਰੋ ਨੇ ਆਪਣਾ ਹੱਥ ਉਸ ਜਗ੍ਹਾ ਤੋਂ ਪਾਸੇ ਕਰਕੇ ਲਾਲੀ ਦੀ ਢੂਹੀ ਨੂੰ ਟੋਹ-ਟੋਹ ਕੇ ਪਰਖਣ ਲੱਗ ਪਈ। ਸਿਰਫ ਢੂਹੀ ਦੇ ਦਰਦ ਨੂੰ ਛੱਡ ਕੇ ਲਾਲੀ ਨੇ ਵੀਰੋ ਦੇ ਹੱਥ ਨੂੰ ਫੇਰਨ ਦਾ ਕੋਈ ਹਾਵ ਭਾਵ ਨਹੀਂ ਦਿਖਾਇਆ। ਵੀਰੋ ਨੂੰ ਹੁਣ ਪੱਕਾ ਹੋ ਚੁੱਕਿਆ ਸੀ ਕਿ ਲਾਲੀ ਨੂੰ ਸਿਰਫ ਢੂਹੀ ਵਿੱਚ ਹੀ ਦਰਦ ਹੈ, ਹੋਰ ਕੁਝ ਵੀ ਗਲਤ ਨਹੀਂ ਹੋਇਆ ਲਾਲੀ ਨਾਲ। ਲਾਲੀ ਨੂੰ ਪਰਖਣ ਤੋਂ ਬਾਅਦ ਵੀਰੋ ਨੇ ਲੰਮਾ ਜਿਹਾ ਸਾਹ ਲਿਆ, ਜਿਵੇਂ ਬਹੁਤ ਸਾਰਾ ਮਨ ਤੋਂ ਭਾਰ ਲਹਿ ਗਿਆ ਹੋਵੇ। ਜਦੋਂ ਦੀ ਵੀਰੋ ਨੇ ਲਾਲੀ ਦੀ ਚੀਕ ਸੁਣੀ ਸੀ, ਉਦੋਂ ਦੇ ਹੀ ਵੀਰੋ ਦੇ ਸਾਹ ਸੁੱਤੇ ਪਏ ਸੀ। ਵੀਰੋ ਅੰਦਰੋਂ ਅੰਦਰੀ ਬਹੁਤ ਜ਼ਿਆਦਾ ਡਰੀ ਹੋਈ ਸੀ। ਲਾਲੀ ਦੀ ਪੂਰੀ ਤਰ੍ਹਾਂ ਤੋਂ ਪਰਖ ਕਰਨ ਤੋਂ ਬਾਅਦ ਵੀਰੋ ਨੂੰ ਸੌਖਾ ਸਾਹ ਆਇਆ। ਲਾਲੀ ਨੂੰ ਆਪਣੀਆਂ ਬਾਹਾਂ ਵਿੱਚੋਂ ਆਜ਼ਾਦ ਕਰਦੀ ਵੀਰੋ ਨੇ ਲਾਲੀ ਦਾ ਚਿਹਰਾ ਆਪਣੇ ਹੱਥਾਂ ਵਿੱਚ ਘੁੱਟ ਲਿਆ। ਲਾਲੀ ਦੇ ਮੱਥੇ ਨੂੰ ਚੁੰਮਦੀ ਹੋਈ ਵੀਰੋ ਲਾਲੀ ਨੂੰ ਮਾਂ ਵਰਗਾ ਪਿਆਰ ਦੇਣ ਲੱਗ ਪਈ। ਲਾਲੀ ਨੂੰ ਅੱਜ ਪਹਿਲੀ ਵਾਰ ਇੰਨਾ ਪਿਆਰ ਮਿਲ ਰਿਹਾ ਸੀ ਵੀਰੋ ਤੋਂ। ਲਾਲੀ ਦੀਆਂ ਅੱਖਾਂ ਵਿੱਚੋਂ ਨਾ ਚਾਹੁੰਦੇ ਹੋਏ ਪਿਆਰ ਦੇ ਅੱਥਰੂ ਵਹਿਣ ਲੱਗ ਪਏ। ਵੀਰੋ ਨੇ ਲਾਲੀ ਨੂੰ ਗੱਲਾਂ-ਗੱਲਾਂ ਵਿੱਚ ਹੀ ਸਮਝਾ ਦਿੱਤਾ ਸੀ ਕਿ ਅੱਜ ਜੋ ਕੁਝ ਵੀ ਹੋਇਆ, ਇਹਦੇ ਬਾਰੇ ਕਿਸੇ ਨੂੰ ਕੁਝ ਨਾ ਦੱਸੀਂ, ਨਹੀਂ ਤਾਂ ਐਵੇਂ ਖਾਮਖਾਹ ਤੇਰੇ ਮਾਮਾ ਜੀ ਦੀ ਪਿੰਡ ਵਿੱਚ ਬੇਇੱਜ਼ਤੀ ਹੋ ਜਾਣੀ। ਲਾਲੀ ਦੇ ਸਾਹਮਣੇ ਹੀ ਵੀਰੋ ਨੇ ਗੁੱਲੀ ਦੇ ਸਿਰ ਤੋਂ ਤਿੰਨ ਚਾਰ ਚਪੇੜਾਂ ਮਾਰ ਦਿੱਤੀਆਂ। ਵੀਰੋ ਨੇ ਲਾਲੀ ਦੇ ਮਨ ਨੂੰ ਪੂਰੀ ਤਰ੍ਹਾਂ ਆਪਣੇ ਕਾਬੂ ਵਿੱਚ ਕਰ ਲਿਆ ਸੀ। ਜਿਵੇਂ ਵੀਰੋ ਕਹਿ ਰਹੀ ਸੀ, ਲਾਲੀ ਉਵੇਂ ਵੀਰੋ ਦੀ ਹਾਂ ਵਿੱਚ ਹਾਂ ਸਿਰ ਹਿਲਾ ਰਹੀ ਸੀ। ਲਾਲੀ ਨੂੰ ਲੱਗਦਾ ਸੀ ਕਿ ਮਾਮੀ ਹੁਣ ਬਦਲ ਚੁੱਕੀ ਹੈ। ਲਾਲੀ ਨੂੰ ਆਪਣੀ ਮਾਮੀ ਵੀਰੋ ਵਿੱਚੋਂ ਆਪਣੀ ਮਾਂ ਦਾ ਚਿਹਰਾ ਨਜ਼ਰ ਆਉਣ ਲੱਗਾ। ਵੀਰੋ ਨੇ ਆਪਣੀ ਕੁੜਤੀ ਦਾ ਪੱਲਾ ਚੱਕ ਕੇ ਲਾਲੀ ਦਾ ਮੂੰਹ ਪੂੰਝਿਆ ਤੇ ਲਾਲੀ ਨੂੰ ਬਾਹਰ ਜਾ ਕੇ ਮੂੰਹ ਹੱਥ ਧੋ ਕੇ ਕੱਪੜੇ ਬਦਲਣ ਲਈ ਕਿਹਾ। ਲਾਲੀ ਆਪਣੀ ਮਾਮੀ ਦੇ ਕਹੇ ਅੱਖਾਂ ਨੂੰ ਪੂੰਝਦੀ ਹੋਈ ਬਾਹਰ ਆ ਗਈ। ਲਾਲੀ ਨਾਲ ਗੁੱਲੀ ਨੇ ਜੋ ਕੁਝ ਵੀ ਕੀਤਾ, ਲਾਲੀ ਉਹ ਸਭ ਕੁਝ ਭੁੱਲ ਕੇ ਆਪਣੀ ਮਾਮੀ ਦਾ ਪਿਆਰ ਨਜ਼ਰ ਆ ਰਿਹਾ ਸੀ। ਲਾਲੀ ਦੇ ਚਿਹਰੇ ਤੇ ਅੱਜ ਪਹਿਲੀ ਵਾਰ ਮੁਸਕਰਾਹਟ ਆਈ ਸੀ ਕਾਫੀ ਚਿਰ ਬਾਅਦ। ਲਾਲੀ ਦੀ ਮਾਮੀ ਦਾ ਵਿਵਹਾਰ ਇੱਕਦਮ ਹੀ ਲਾਲੀ ਲਈ ਬਦਲ ਗਿਆ ਸੀ। ਲਾਲੀ ਨੂੰ ਆਪਣੀ ਮਾਮੀ ਦੀਆਂ ਅੱਖਾਂ ਵਿੱਚ ਆਏ ਹੰਝੂਆਂ ਨੇ ਪੂਰੀ ਤਰ੍ਹਾਂ ਆਪਣੇ ਕਾਬੂ ਵਿੱਚ ਕਰ ਲਿਆ ਸੀ। ਲਾਲੀ ਆਪਣੀ ਮਾਮੀ ਵੀਰੋ ਵੱਲੋਂ ਮਿਲੇ ਪਿਆਰ ਨੂੰ ਯਾਦ ਕਰਦੀ ਪਸ਼ੂਆਂ ਵਾਲੇ ਪਾਸੇ ਤੋਂ ਦੂਜੇ ਪਾਸੇ ਆ ਗਈ। ਕਮਰੇ ਅੰਦਰ ਪਏ ਬੈਗ ਵਿੱਚੋਂ ਕੱਪੜੇ ਕੱਢ ਕੇ ਗੁਸਲਖਾਨੇ ਵਿੱਚ ਕੱਪੜੇ ਬਦਲਣ ਚਲੀ ਗਈ। ਉਧਰ ਗੁੱਲੀ ਵੀਰੋ ਦੇ ਸਾਹਮਣੇ ਨੀਵੀਂ ਪਾਈ ਖੜ੍ਹਾ ਸੀ। ਨਾਲ-ਨਾਲ ਇਹ ਵੀ ਸੋਚ ਰਿਹਾ ਸੀ ਕਿ ਵੀਰੋ ਨੂੰ ਹੁਣ ਕਿਵੇਂ ਮਨਾਇਆ ਜਾਵੇ, ਕਿਉਂਕਿ ਵੀਰੋ ਨੇ ਲਾਲੀ ਨੂੰ ਕਿਸੇ ਹੋਰ ਨੂੰ ਇਹ ਗੱਲ ਦੱਸਣ ਤੋਂ ਰੋਕ ਦਿੱਤਾ ਸੀ। ਗੁੱਲੀ ਵੀ ਸਮਝ ਚੁੱਕਿਆ ਸੀ ਕਿ ਇਹ ਗੱਲ ਸਿਰਫ ਵੀਰੋ ਤੱਕ ਹੀ ਰਹੇਗੀ, ਪਰ ਵੀਰੋ ਨੂੰ ਤਾਂ ਸਭ ਕੁਝ ਪਤਾ ਲੱਗ ਗਿਆ ਸੀ। ਹੁਣ ਵੀਰੋ ਨੂੰ ਕਿਵੇਂ ਮਨਾਉਣਾ ਹੈ, ਗੁੱਲੀ ਇਹ ਸਭ ਕੁਝ ਆਪਣੇ ਦਿਮਾਗ ਵਿੱਚ ਸੋਚ ਰਿਹਾ ਸੀ। ਵੀਰੋ ਇਹ ਸੋਚਣ ਲੱਗੀ ਹੋਈ ਸੀ ਕਿ ਗੁੱਲੀ ਤਾਂ ਇੰਨਾ ਸ਼ਰੀਫ ਤੇ ਸਿਆਣਾ ਸੀ, ਫਿਰ ਇੰਨੀ ਨੀਚ ਹਰਕਤ ਗੁੱਲੀ ਨੇ ਕਿਉਂ ਕੀਤੀ? ਗੁੱਲੀ ਵੀਰੋ ਦੇ ਨੇੜੇ ਆਇਆ ਤੇ ਪੈਰਾਂ ਵਿੱਚ ਬੈਠ ਕੇ ਆਪਣੀ ਗਲਤੀ ਦੀ ਮਾਫ਼ੀ ਮੰਗਣ ਲੱਗ ਪਿਆ।
ਭਾਬੀ ਜੀ, ਮੈਨੂੰ ਮਾਫ਼ ਕਰ ਦਿਓ। ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਚੁੱਕੀ ਹੈ। ਮੇਰਾ ਮਕਸਦ ਵਿਚਾਰੀ ਲਾਲੀ ਨੂੰ ਦੁੱਖ ਪਹੁੰਚਾਉਣ ਦਾ ਨਹੀਂ ਸੀ ਤੇ ਨਾ ਮੈਂ ਲਾਲੀ ਵਾਸਤੇ ਇੱਥੇ ਆਇਆ ਸੀ। ਇਹ ਤਾਂ ਕਿੰਨੀ ਭੋਲੀ ਤੇ ਵਿਚਾਰੀ ਹੈ, ਉਸਨੂੰ ਤਾਂ ਇਹ ਸਭ ਦਾ ਪਤਾ ਵੀ ਨਹੀਂ। ਵੀਰੋ ਦੇ ਪੈਰਾਂ ਨੂੰ ਫੜ ਕੇ ਗੁੱਲੀ ਆਪਣੀ ਗਲਤੀ ਦੀ ਮਾਫ਼ੀ ਮੰਗ ਰਿਹਾ ਸੀ। ਲਾਲੀ ਵਾਸਤੇ ਇੱਥੇ ਨਹੀਂ ਆਇਆ ਸੀ, ਇਹਦਾ ਕੀ ਮਤਲਬ? ਕਹਿਣਾ ਕੀ ਚਾਹੁੰਨਾ ਤੂੰ? ਪੈਰਾਂ ਵਿੱਚ ਬੈਠੇ ਗੁੱਲੀ ਨੂੰ ਆਪਣੇ ਪੈਰ ਪਰ੍ਹਾਂ ਖਿੱਚਦੀ ਹੋਈ ਵੀਰੋ ਨੇ ਗੁੱਸੇ ਨਾਲ ਕਿਹਾ।